ਮਲੌਦ ਵਿਖੇ ਨਸ਼ਾ ਤਸਕਰ ਦੇ ਘਰ ਤੇ ਚੱਲਿਆ ਪੀਲਾ ਪੰਜਾ। ਮਲੌਦ ਨਗਰ ਪੰਚਾਇਤ ਤੋਂ ਬਿਨਾਂ ਮਨਜ਼ੂਰੀ ਲਏ ਗੈਰ ਕਾਨੂੰਨੀ ਢੰਗ ਨਾਲ ਬਣਾਏ ਨਸ਼ਾ ਤਸਕਰ ਦੇ ਘਰ ਤੇ ਚੱਲਿਆ ਪੀਲਾ ਪੰਜਾ। ਐਸਪੀ ਐਚ ਤੇਜਵੀਰ ਸਿੰਘ ਹੁੰਦਲ ਦੀ ਅਗਵਾਈ ਹੇਠ ਪੁਲਿਸ ਨੇ ਕੀਤੀ ਵੱਡੀ ਕਾਰਵਾਈ। ਉਹਨਾਂ ਕਿਹਾ ਕਿ
ਇਹਨਾਂ ਨੂੰ ਕਿਹਾ ਗਿਆ ਸੀ ਵੀ ਆਪਣੇ ਲੈਵਲ ਦੇ ਉੱਪਰ ਵਾਇਲੇਸ਼ਨ ਠੀਕ ਕੀਤੀ ਜਾਵੇ, ਬਟ ਇਹਨਾਂ ਨੇ ਕੋਈ ਵੀ ਇਹਦੇ ਵਿੱਚ ਐਕਸ਼ਨ ਨਹੀਂ ਲਿਆ।
ਵਿਰੁੱਧ ਉਹਦੇ ਤਹਿਤ ਇਹ ਇੱਕ ਅ, ਨਾਮੀ ਸਮਗਲਰ ਆ ਮਲੌਦ ਦਾ ਅਮਰੀਕ ਸਿੰਘ, ਜਿੱਤੇ ਅਲੱਗ-ਅਲੱਗ ਅ, ਜਿਹੜੇ ਆ ਪਰਚੇ ਦਰਜ ਹੋਏ ਆ ਐਨਡੀਪੀਐਸ ਦੇ, ਜੋ ਕਿ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਖੰਕਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਮਲੌਦ ਵਿਖੇ ਨਸ਼ਾ ਤਸਕਰ ਦੇ ਘਰ ਤੇ ਚੱਲਿਆ ਪੀਲਾ ਪੰਜਾ। ਮਲੌਦ ਨਗਰ ਪੰਚਾਇਤ ਤੋਂ ਬਿਨਾਂ ਮਨਜ਼ੂਰੀ ਲਏ ਗੈਰ ਕਾਨੂੰਨੀ ਢੰਗ ਨਾਲ ਬਣਾਏ ਨਸ਼ਾ ਤਸਕਰ ਦੇ ਘਰ ਤੇ ਚੱਲਿਆ ਪੀਲਾ ਪੰਜਾ। ਐਸਪੀ ਐਚ ਤੇਜਵੀਰ ਸਿੰਘ ਹੁੰਦਲ ਦੀ ਅਗਵਾਈ ਹੇਠ ਪੁਲਿਸ ਨੇ ਕੀਤੀ ਵੱਡੀ ਕਾਰਵਾਈ। ਉਹਨਾਂ ਕਿਹਾ ਕਿ ਨਸ਼ਾ ਦੇ ਕਾਰੋਬਾਰ ਵਿੱਚ ਸ਼ਾਮਲ ਤਸਕਰਾਂ ਨੂੰ ਕਿਸੇ ਵੀ ਹਾਲਤ ਤੇ ਬਖਸ਼ਿਆ ਨਹੀਂ ਜਾਵੇਗਾ। ਪੰਜਾਬ ਸਰਕਾਰ ਵੱਲੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਸੂਬੇ ਨੂੰ ਨਸ਼ਾ ਮੁਕਤ ਕਰਨ ਲਈ ਚਲਾਈ ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਨਸ਼ਾ ਤਸਕਰ ਵਿਰੁੱਧ ਕਾਰਵਾਈ ਜੰਗੀ ਪੱਧਰ ਤੇ ਸ਼ੁਰੂ ਹੈ, ਜਿਸ ਦੇ ਤਹਿਤ ਸ਼ੁੱਕਰਵਾਰ ਨੂੰ Khanna ਦੇ ਐਸਪੀ ਤੇਜਵੀਰ ਸਿੰਘ ਹੁੰਦਲ ਦੀ ਅਗਵਾਈ ਹੇਠ ਨ- ਕਥਿਤ ਨਸ਼ਾ ਤਸਕਰ ਅਮਰੀਕ ਸਿੰਘ ਵਾਸੀ ਵਾਰਡ ਨੰਬਰ ਦੋ ਮਲੌਦ, ਜ਼ਿਲ੍ਹਾ ਲੁਧਿਆਣਾ ਦਾ ਘਰ ਢਾਇਆ ਗਿਆ। ਇਹ ਮਕਾਨ ਨਗਰ ਪੰਚਾਇਤ ਮਲੌਦ ਤੋਂ ਬਿਨਾਂ ਮਨਜ਼ੂਰੀ ਲਏ ਗੈਰ ਕਾਨੂੰਨੀ ਢੰਗ ਨਾਲ ਬਣਾਇਆ ਹੋਇਆ ਸੀ। ਇਸ ਮੌਕੇ ਨਗਰ ਪੰਚਾਇਤ ਮਲੌਦ ਦੇ ਕਾਰਜ ਸਾਧਕ ਅਫਸਰ ਹਰਨਰਿੰਦਰ ਸਿੰਘ ਸ਼ੇਰਗਿੱਲ ਨੇ ਦੱਸਿਆ ਕਿ ਅਮਰੀਕ ਸਿੰਘ ਉਰਫ ਰਿੰਕੂ ਵੱਲੋਂ ਮਿਊਨਿਸਪਲ ਐਕਟ ਦੀ ਉਲੰਘਣਾ ਕਰਕੇ ਮਕਾਨ ਦੀ ਨਾਜਾਇਜ਼ ਉਸਾਰੀ ਕੀਤੀ ਗਈ ਸੀ ਅਤੇ ਇਸ ਵੱਲੋਂ ਮਕਾਨ ਦਾ ਕੋਈ ਨਕਸ਼ਾ ਨ- ਨਗਰ ਪੰਚਾਇਤ ਮਲੌਦ ਤੋਂ ਪਾਸ ਨਹੀਂ ਕਰਵਾਇਆ ਗਿਆ ਸੀ। Khanna ਦੇ ਐਸਪੀ ਹੁੰਦਲ ਨੇ ਨਸ਼ਿਆਂ ਦੇ ਸੌਦਾਗਰਾਂ ਨੂੰ ਸਖਤ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਉਹ ਨਸ਼ੇ ਵੇਚਣ ਦਾ ਕੰਮ ਛੱਡ ਦੇਣ, ਨਹੀਂ ਤਾਂ ਉਹਨਾਂ ਵਿਰੁੱਧ ਵੀ ਇਹੋ ਜਿਹੀ ਕਾਰਵਾਈ ਕੀਤੀ ਜਾਵੇਗੀ।
ਜਿਹੜੀ ਆ ਹੁਣ ਤੱਕ ਦੀ ਜਿਹੜੀ ਕੀ ਪ੍ਰੋਸੀਜਰ ਰਿਹਾ ਇਹਨੂੰ ਢਾਉਣ ਲਈ?
ਸੀ ਇਹਨਾਂ ਨੇ ਬੜਾ ਮੇਜਰ ਵਾਇਓਲੇਸ਼ਨ ਕੀਤੀ ਹੋਈ ਸੀ ਤੇ ਮਿਊਨਿਸਪਲ ਐਕਟ ਦੀ ਉਲੰਘਣਾ ਤਹਿਤ ਬਿਲਡਿੰਗ ਬਾਇਲਾਜ਼ ਦੀ ਮੇਜਰ ਵਾਇਓਲੇਸ਼ਨ ਸੀਗੀ। ਉਸ ਵਾਇਓਲੇਸ਼ਨ ਦੇ ਵਾਸਤੇ ਅਸੀਂ ਇਹਨੂੰ ਚਾਰ ਨੋਟਿਸਸ ਜਿਹੜੇ ਮਿਊਨਿਸਪਲ ਐਕਟ ਦੇ ਤਹਿਤ ਬਿਲਡਿੰਗ ਬਾਇਲਾਜ਼ ਦੇ ਅਗੇਂਸਟ ਅਸੀਂ ਭੇਜੇ ਸੀਗੇ ਔਰ ਇਹਨਾਂ ਨੂੰ ਕਿਹਾ ਗਿਆ ਸੀ ਵੀ ਆਪਣੇ ਲੈਵਲ ਦੇ ਉੱਪਰ ਵਾਇਓਲੇਸ਼ਨ ਠੀਕ ਕੀਤੀ ਜਾਵੇ, ਬਟ ਇਹਨਾਂ ਨੇ ਕੋਈ ਵੀ ਇਹਦੇ ਵਿੱਚ ਐਕਸ਼ਨ ਨਹੀਂ ਲਿਆ। ਅਲਟੀਮੇਟਲੀ ਸਾਨੂੰ with the help of police protection we have brought this to the conclusion. ਜਿਹੜੀ ਐਕਸਟਰਾ ਡਿਮੋਲੀਸ਼ਨ ਕੀਤੀ ਹੋਈ ਹੈ, ਉਹ ਅਸੀਂ ਇਹਨਾਂ ਦੀ ਤੋੜ ਕੇ ਅ, ਜਿਹੜਾ ਹੈਗਾ ਉਹ ਸਰਕਾਰੀ ਜਗ੍ਹਾ ਜਿਹੜੀ ਹੈਗੀ ਹੈ, ਉਹਨੂੰ ਇਹ ਤੋਂ ਮੁਕਤ ਕਰਵਾ ਰਹੇ ਹਾਂ।
ਕਿੰਨੀ ਕੁ ਜਗ੍ਹਾ ਜਿਹੜੀ ਅੱਜ ਡਿਮੋਲੀਸ਼ਨ?
ਔਰ ਇਹਨਾਂ ਦੀ ਵੈਸੇ ਤਾਂ ਸਾਰਾ ਨਕਸ਼ਾ ਜਿਹੜਾ ਹੈਗਾ, ਜਿੰਨਾ ਵੀ ਇਹਨਾਂ ਨੇ ਕੰਸਟਰਕਟ ਕੀਤਾ ਹੋਇਆ, that is all under unplanned area। ਕੋਈ ਵੀ ਇਹਨਾਂ ਨੇ ਨਕਸ਼ਾ ਨਹੀਂ ਪਾਸ ਕਰਵਾਇਆ ਹੋਇਆ ਤੇ ਇਹਦੇ ਵਿੱਚੋਂ ਫਰੰਟ ਜਿਹੜੀ ਸ- ਗਲੀ ਹੈ ਸਾਰੀ ਕਬਜ਼ਾ ਕੀਤੀ ਹੋਈ ਹੈ, ਉਹ ਸਾਰੀ ਅਸੀਂ ਡਿਮੋਲਿਸ਼ ਕਰਾਂਗੇ। ਔਰ ਪਿੱਛੇ ਇੱਥੇ ਪਸ਼ੂ ਬੰਨੇ ਹੋਏ ਇਹਨਾਂ ਨੇ, ਉਹਦਾ ਮਿਊਨਿਸਪਲ ਸੋਲਿਡ ਵੇਸਟ ਐਕਟ ਦੇ ਤਹਿਤ ਵੀ ਇਹਨਾਂ ਨੇ ਬਹੁਤ ਜ਼ਿਆਦਾ ਵਾਇਓਲੇਸ਼ਨ ਕੀਤੀ ਹੋਈ ਹੈ। ਗੋਬਰ ਵਗੈਰਾ ਸਾਰਾ ਮਿਊਨਿਸਪਲ ਵੇਸਟ ਦੇ ਵਿੱਚ ਸਿੱਟ ਕੇ ਤੇ ਸੀਵਰ ਵਿੱਚ ਪਾਉਂਦੇ ਆ ਤੇ ਇਹਨਾਂ ਦੀ ਬਿਲਡਿੰਗ ਜਿਹੜੀ ਹੈ ਆਲਮੋਸਟ ਪੰਜਾਹ ਪਰਸੈਂਟ ਦੇ ਆਸ-ਪਾਸ ਡਿਮੋਲਿਸ਼ ਕੀਤੀ ਜਾਏਗੀ। Thank you.
ਮਿਲਦਾ ਜੀ।
ਇਹ ਜੀ ਅ, ਮਾਨਯੋਗ ਸੀਐਮ ਸਾਹਿਬ ਪੰਜਾਬ ਵੱਲੋਂ ਜਿਹੜੀ ਅੱਜ ਕੱਲ੍ਹ ਚੱਲ ਰਹੀ ਹੈ ਯੁੱਧ ਨਸ਼ਾ ਵਿਰੁੱਧ, ਉਹਦੇ ਤਹਿਤ ਇਹ ਇੱਕ ਅ, ਨਾਮੀ ਸਮਗਲਰ ਆ ਮਲੌਦ ਦਾ ਅਮਰੀਕ ਸਿੰਘ, ਜਿੱਤੇ ਅਲੱਗ-ਅਲੱਗ ਅ, ਜਿਹੜੇ ਆ ਪਰਚੇ ਦਰਜ ਹੋਏ ਆ ਐਨਡੀਪੀਐਸ ਦੇ, ਜੋ ਕਿ ਅ, ਇੱਕ ਅ, ਆਪਣਾ ਕਮੇਟੀ ਦੀ ਜਿਹੜੀ ਜਗ੍ਹਾ ਤੇ ਨਜਾਇਜ਼ ਕਬਜ਼ਾ ਕਰਕੇ ਬੈਠਾ ਸੀਗਾ ਇੱਥੇ। ਸੋ ਈਓ ਮਲੌਦ ਕਮੇਟੀ ਵੱਲੋਂ ਇਹਨਾਂ ਦੇ ਅਗੇਂਸਟ ਜਿਹੜਾ ਐਕਸ਼ਨ ਲਿਆ ਗਿਆ, ਅਸੀਂ ਉਹਨਾਂ ਦੀ ਸਪੋਰਟ ਦੇ ਨਾਲ ਆਏ ਆ। ਉਹਦਾ ਜਿਹੜਾ ਬਿਲਡਿੰਗ ਡਿਮੋਲਿਸ਼ ਕੀਤੀ ਜਾ ਰਹੀ ਜਿਹੜੀ ਇਲੀਗਲ ਤਰੀਕੇ ਨਾਲ ਉਹਨੇ ਬਣਾਈ ਹੈ।
ਸਰ, ਕਿੰਨੇ ਕੁ ਮੁਕੱਦਮੇ ਦਰਜ ਨੇ ਇਹਨਾਂ ਦੇ ਹੁਣ ਤੱਕ ਦਾ ਰਿਕਾਰਡ ਕੀ ਹੈ?
ਇੱਥੇ ਹੁਣ ਤੱਕ ਤਿੰਨ ਮੁਕੱਦਮੇ ਦਰਜ ਨੇ ਜੀ ਔਰ ਜਿਹੜੇ ਆ ਬਾਕੀ ਇਹ ਅ, ਜੇਲ੍ਹ ਚੋਂ ਅਜੇ ਦੋ ਦਿਨ ਪਹਿਲਾਂ ਹੀ ਛੁੱਟ ਕੇ ਆਇਆ ਤੇ ਹੁਣ ਫਰਦਰ ਸਾਡੀ ਜਿਹੜਾ ਇਹ ਹੈਗਾ ਸਰਵੇਲੈਂਸ ਤੇ ਹੋਇਆ।
ਸਰ, ਕਿਹੜੇ ਕਿਹੜੇ ਨੇ, ਕੀ ਤਸਕਰੀ ਕਰਦਾ ਸੀਗਾ ਜੀ ਇਹ?
ਇਹ ਭੁੱਕੀ ਔਰ ਅਫੀਮ ਦੇ ਪਰਚੇ ਦਰਜ ਨੇ ਜੀ ਇੱਥੇ ਐਨਡੀਪੀਐਸ ਦੇ ਔਰ ਪੰਜ ਸੌ ਗ੍ਰਾਮ ਅ- ਅਫੀਮ, ਭੁੱਕੀ ਸੱਠ ਕਿਲੋ, ਚੁਰੰਜਾ ਕਿਲੋ, ਇਦਾਂ ਅਲੱਗ-ਅਲੱਗ ਇੱਥੇ ਪਰਚੇ ਦਰਜ ਨੇ ਔਰ ਮਲੌਦ ਥਾਣੇ 'ਚ ਪਰਚੇ ਦਰਜ ਨੇ ਇੱਥੇ।
ਕੀ ਵਾਰਨਿੰਗ ਦੇਣਾ ਚਾਹੁੰਦਾ ਸਾਡੇ ਜਿਹੜੇ ਨਸ਼ਾ ਸਮਗਲਰ ਨੇ, ਲਗਾਤਾਰ ਜਿਹੜਾ ਐਕਸ਼ਨ ਵੀ ਹੋ ਰਿਹਾ ਤੇ ਹੱਲੇ ਵੀ ਜਿਹੜੇ ਲੁਕ ਛਿਪ ਕੇ ਕਰਦੇ ਨੇ?
ਦੇਖੋ ਜੀ, ਨ- ਨਸ਼ਾ ਸਮਗਲਰਾਂ ਨੂੰ ਇਹੀ ਆ ਕਿ ਜਿਹੜਾ ਇਹ ਰੰਗਲਾ ਪੰਜਾਬ, ਇਹਨੂੰ ਰੰਗਲਾ ਹੀ ਰਹਿਣ ਦਿੱਤਾ ਜਾਵੇ। ਸੋ ਇਸ ਦਾ ਜਿਹੜਾ ਯੁੱਧ ਨਸ਼ਾ ਵਿਰੁੱਧ ਹੈ, ਇਹਦਾ ਸਾਰੇ ਸਗੋਂ ਸਮਾਜ ਦਾ ਸਾਥ ਦੇਣ, ਬੱਚਿਆਂ ਨੂੰ, ਜਿਹੜਾ ਨੌਜਵਾਨ ਪੀੜ੍ਹੀ ਨੂੰ ਚੰਗੀ ਸੇਧ ਮਿਲੇ, ਨਸ਼ਿਆਂ ਤੋਂ ਮੁਕਤ ਕੀਤਾ ਜਾਵੇ। Thank you.